ਮੇਰੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਭਗਤੀ ਕਰੀਏ। ਭਗਤੀ ਤੋਂ ਆਪਾਂ ਬਹੁਤ ਪਿੱਛੇ ਹਾਂ। ਜਿਹੜੇ ਬਾਕੀ ਲਾਈਨਾਂ ਨੇ ਆਪਣੇ ਤੋਂ ਅੱਗੇ। ਆਪ ਨੂੰ ਮਹਾਰਾਜ ਮੂਲ ਮੰਤਰ ਦੇ ਕੇ ਗਏ, ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਸੱਚਖੰਡ ਤੋਂ ਲੈ ਕੇ ਆਏ, ਠੀਕ ਨਾ? ਵੱਡੇ ਮਹਾਰਾਜ ਮਹਾਂਪੁਰਖ ਆਪਾਂ ਨੂੰ ਮਿਲੇ, ਇਹ ਗੁਰੂ ਨਾਨਕ ਸਰੂਪ। ਬਸ ਇੱਕ ਕਮੀ ਹੈ ਵੀ ਆਪਾਂ ਭਜਨ ਕਰੀਏ। ਹੀਰਾ ਆਪਣੇ ਹੱਥ, ਆਪਾਂ ਨੂੰ ਕੀਮਤ ਦਾ ਨਹੀਂ ਪਤਾ। ਹਾਂ, ਮਹਾਰਾਜ ਨੇ ਆਪਾਂ ਨੂੰ ਸਭ ਕੁਝ ਦੇਤਾ, ਬਸ ਇਹ ਹੈ ਵੀ ਮਾਤਾ ਜੀ ਭਜਨ ਬੰਦਗੀ ਦਾ ਉਹ ਪਿੱਛੇ ਹੈ, ਭਜਨ ਬੰਦਗੀ ਕਰੀਏ। ਜੇ ਆਪਾਂ ਚੌਵੀ ਮਿੰਟ ਵੀ ਲਾ ਲਏ ਨਾ, ਮੈਂ ਕਿਹਾ ਘਾਟ ਹੀ ਕੋਈ ਨਹੀਂ। ਆਪਾਂ ਉਧਰ ਨੂੰ ਤੁਰਦੇ ਨਹੀਂ ਪਏ। ਦੂਜੀ ਗੱਲ, ਆਪਾਂ ਮਹਾਰਾਜ ਨੂੰ ਮੰਗੀਏ। ਆਪਾਂ ਮੰਗਦੇ ਪਏ ਦਾਤਾ ਮੈਨੂੰ ਆਹ ਮਿਲ ਜੇ, ਇੱਕ ਮੁੱਠੀ ਚੱਕ ਲਓ ਦੂਜੀ ਤਿਆਰ। ਇਹ ਇੱਕ ਇੱਕ ਅਰਦਾਸ ਪੂਰੀ ਹੁੰਦੀ ਹੈ, ਦੂਜੀ ਆ ਜਾਂਦੀ, ਦੂਜੀ ਹੋ ਜਾਂਦੀ, ਤੀਜੀ ਆ ਜਾਂਦੀ। ਸੰਤ ਜੀ ਏਦਾਂ ਹੀ ਹੈ।
ਏਦਾਂ ਹੀ ਹੈ।
ਆਪਾਂ ਮਹਾਰਾਜ ਨੂੰ ਮੰਗੀਏ, ਮਹਾਰਾਜ ਸੱਚੇ ਪਾਤਸ਼ਾਹ ਭਗਤੀ ਦਾ ਦਾਨ ਬਖਸ਼ੋ, ਬਾਕੀ ਦਾਤਾ ਮਹਾਰਾਜ ਨੇ ਆਪੇ ਦੇ ਦੇਣੀ ਹੈ।
ਤਾਂ ਮਹਾਰਾਜ ਇਹੀ ਮੰਗਦੇ
ਹਾਂ, ਇਹੀ ਆਪਾਂ ਮੈਂ ਇਹੀ ਬੇਨਤੀ ਕਰਦਾ ਵੀ ਭਗਤੀ ਮੰਗੋ।
ਬਸ ਭਗਤੀ ਸਾਨੂੰ ਮਿਲੇ।
ਜੇ ਆਪਾਂ ਭਗਤੀ ਮੰਗਾਂਗੇ, ਆਪਾਂ ਇਸ ਕੰਮ ਤੋਂ ਬਹੁਤ ਪਿੱਛੇ ਆ ਜੀ, ਭਗਤੀ ਦੇ ਪਿੱਛੇ ਆ ਆਪਾਂ।
ਕੁਛ ਸਮਾਂ।